ਇਹ ਕਾਰਜਾ ਜੀ ਇਹ ਪਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਦਿੱਤੀ ਹੈ ਕਿ ਵੀ ਇਹ ਸਕਾਲਜ ਜਿਹਨਾਂ ਨੇ ਬਹੁਤ ਵੱਡਾ ਪ੍ਰਾਲਾ ਜਿਲ੍ਹਾ ਲੁਧਿਆਣਾ ਜਿਹੜਾ ਏਰੀਆ ਹੈਗਾ ਵਾ ਕਿ ਵੀ ਅੱਜ ਕੱਲ ਜਿਹੜੇ ਹੈਗੇ ਲੋਕ ਬੇਸਿਕਲੀ ਅਵੇਅਰ ਉਸ ਟਾਈਮ ਤੇ ਹੁੰਦੇ ਆ ਜਦੋਂ ਇਹ ਕੈਂਸਰ ਲਾਸਟ ਸਟੇਜ ਤੇ ਪਹੁੰਚ ਜਾਂਦਾ ਹੈਗਾ ਜੇ ਇਹਨੂੰ ਕੈਂਸਰ ਦੀ ਬਿਮਾਰੀ ਐਸੀ ਹੈ ਜੇ ਫਰਸਟ ਸਟੇਜ ਤੇ ਇਹਨੂੰ ਪਕੜ ਲਿਆ ਜਾਵੇ ਆਈ ਥਿੰਕ ਇਟ ਇਜ਼ ਅ ਵੈਰੀ ਕਿਊਰੇਬਲ ਔਰ ਬਹੁਤ ਵੱਡਾ ਲਾਈਫਲਾਈਨ ਵੱਲੋਂ ਫਾਊਂਡੇਸ਼ਨ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਔਰ ਵਰਲਡ ਦੀ ਜਿਹੜੀ ਕੈਂਸਰ ਕੇ ਸਸਤਾ ਨਾਲੇ ਚੁਟਕੇ ਰੱਖਿਆ ਕਿਉਂ ਔਰ ਮੈਂ ਤਾਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਲੁਧਿਆਣਾ ਵਾਸੀਆਂ ਨੂੰ ਵੀ ਅਸੀਂ ਆ ਜਿਹੜੇ ਇੱਥੋਂ ਦੇ ਲੋਕ ਹੈਗੇ ਆ ਉਹਨਾਂ ਵਾਸਤੇ ਇਹ ਜਾਗਰੂਤਾ ਪੈਦਾ ਕਰੀਏ ਕਿ ਵੀ ਇਹਨੂੰ ਫਰਸਟ ਸਟੇਜ ਤੇ ਇਹਨੂੰ ਜੇ ਫੜ ਲਿਆ ਜਾਵੇ ਜੇ ਬਹੁਤ ਅੱਛੀ ਚੀਜ਼ ਹੈ ਐਸ ਜੀ ਐਸ ਵੀ ਲੋਕ ਇਤਨਾ ਸਹਿਯੋਗ ਲਈ ਐਸ ਜੀ ਐਸ ਵੀ ਲੋਕ ਪੂਰਾ ਸਹਿਯੋਗ ਕਰਦੇ ਆ ਸਾਡ ਐਸ ਕਾਰਜ ਹਮੇਸ਼ਾ ਜਦੋਂ ਵੀ ਸਾਨੂੰ ਇਹ ਆ ਬੁਲਾਉਂਦੇ ਆ ਸਾਨੂੰ ਇਨਵਾਈਟ ਕਰਦੇ ਆ ਸਾਹਮਣੇ ਮੌਕਾ ਦਿੰਦੇ ਆ ਅਸੀਂ ਹਮੇਸ਼ਾ ਹੀ ਐਸੀਆਂ ਜਿਹੜੀਆਂ ਜਿਹੜੀਆਂ ਹੈਗੀਆਂ ਸੋਸ਼ਲ ਕੰਮ ਹੈਗੇ ਆ ਅਸੀਂ ਹਮੇਸ਼ਾ ਹੀ ਵੱਚੜ ਕੇ ਹਿੱ ਔਰ ਹਮੇਸ਼ਾ ਇਹ ਨਾ ਨਾਲ ਰਾਵਾਂਗੇ ਜਦੋਂ ਵੀ ਸਾਨੂੰ ਇਹ ਕਾਜ ਕੋਈ ਵੀ ਲਗਾਣਗੇ ਡੈਫੀਨਿਟਲੀ ਬੈਂਕ ਕਰਦੇ ਉਸ ਤੇ سپورਟ ਕਰੇਗਾ ਜਿਵੇਂ ਕਹਾ ਹਸਪੀਟਲ ਵੀ ਚੱਲ ਰਿਹਾ ਵਾਜੀ ਅੱਛਾ ਕਿੰਨਾ ਦੇਖਦੇ ਹੋ ਕਿ ਲੋਕਾਂ ਨੂੰ ਜਿਹੜਾ ਫ੍ਰੀ ਜਿਹੜਾ ਸਸਤਾ ਇਲਾਜ ਸਰ ਮੈਨੂੰ ਇਹ ਲੱਗਦਾ ਸਰ ਬਾਈ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ ਮਤਲਬ ਜੇ ਤੁਸੀਂ ਹੈਲਥ ਵਾਈਜ਼ ਕਿਸੇ ਨੂੰ ਫ੍ਰੀ ਆਫ ਕਾਸਟ ਤੁਸੀਂ ਉਹਨਾਂ ਦਾ ਇਲਾਜ ਕਰਦੇ ਆ ਅੱਜ ਦੀ ਇਹ ਦੇਣ ਹੈ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਬਿਕਾਜ਼ ਅੱਜਕੱਲ ਸਾਰਾ ਜਿਹੜਾ ਆ ਖਰਚਾ ਹੈਗਾ ਬਹੁਤ ਜ਼ਿਆਦਾ ਹੋ ਰਿਹਾ ਹੈ ਅੱਜਕੱਲ ਜਿਹੜੀਆਂ ਬਿਮਾਰੀਆਂ ਤੇ ਔਰ ਲੋਕਲ ਜਿਹੜਾ ਤੁਸੀਂ ਇਹ ਫਰੀਓਂ ਕਾਸ ਕਰ ਰਹੇ ਹੋ ਮੈਨੂੰ ਇਹ ਲੱਗਦਾ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ ਬਹੁਤ ਮਤਲਬ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਜੀ ਹਾਂ ਸਤਿ ਸ਼੍ਰੀ ਅਕਾਲ ਜੀ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ ਬੁੱਡੇ ਦਰਿਆ ਆਪਾਂ ਦੇਖਦੇ ਹਾਂ ਜੇ ਬੁੱਡੇ ਦਰਿਆ ਦੇ ਨਾਲ ਦਾ ਇਲਾਕਾ ਜਿਹੜਾ ਕਾਫੀ ਗੰਧਲੇ ਪਾਣੀ ਨਾਲ ਭਰਿਆ ਹੋਇਆ ਠੀਕ ਹੈ ਇੱਥੇ ਆਸ-ਪਾਸ ਜੇਕਰ ਤੁਸੀਂ ਸਟੱਡੀ ਕਰਵਾਓਗੇ ਨਾ ਤੇ ਤੁਹਾਨੂੰ ਇਹ ਬੜੇ ਖੌਫਨਾਕ ਰਿਜ਼ਲਟ ਦੇਖਣ ਨੂੰ ਮਿਲਣਗੇ ਵੀ ਇੰਨਾ ਪਾਣੀ ਜਿਹੜਾ ਜਿਹ ਵੀ ਜਾ ਕੇ ਖਰਾਬ ਹੋ ਚੁੱਕਾ ਹੋਇਆ ਸੋ ਇਨੀਸ਼ੀਏਟ ਲਤਾ ਗਿਆ ਸੀ ਪਹਿਲੇ ਵੀ ਵੀ ਅਗਰ ਕਿਸੇ ਨੂੰ ਇਸ ਚੀਜ਼ ਦੀ ਬਿਮਾਰੀ ਦੇ ਅਸਰ ਆ ਰਿਹਾ ਤੇ ਕਿਉਂ ਨਾ ਅਸੀਂ ਟੈਸਟ ਕਰਦੇ ਰਹੀਏ ਸਮੇਂ ਟੂ ਸਮੇਂ ਸੋ ਇਹੀ ਉਪਰਾਲਾ ਇੱਕ ਐਡ-ਆਨ ਕੀਤਾ ਗਿਆ ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਇਦਾਂ ਦਾ ਕੈਂਪ ਲਗਾ ਕੇ ਅਵੇਅਰਨੈਸ ਐਂਡ ਟ੍ਰੀਟਮੈਂਟ ਵਾਸਤੇ ਵੀ ਜੋ ਵੀ ਪੇਸ਼ੈਂਟ ਆਣਾਂ ਉਹਦੇ ਪੂਰੀ ਸਪੋਰਟ ਕੀਤੀ ਜਾਵੇ ਜਿਹੜੇ ਚੈੱਕਅਪ ਹੋ ਰਿਹਾ ਜੀ ਇਸ ਸਮੇਂ ਕਾਫੀ ਪੈਨਾ ਪਹੁੰਚੀਆਂ ਨੇ ਇੱਥੇ ਐਨਜੀਓ ਵੱਲੋਂ ਇਸ ਨਾਲ ਦਾ ਜਿਹੜਾ ਇੱਥੇ ਕੰਮ ਕੀਤਾ ਜਾ ਰਿਹਾ ਇਸ ਵਿੱਚ ਬੇਸਿਕਲੀ ਜਿੱਦਾਂ ਹੁਣ ਆਪਾਂ ਜੋ ਵੀ ਪੇਸ਼ੈਂਟ ਇੱਥੇ ਚੱਲ ਕੇ ਆ ਰਿਹਾ ਉਹਦੇ ਲਈ ਬੇਸਿਕ ਟੈਸਟ ਕਰਨ ਤੋਂ ਬਾਅਦ ਜੋ ਮੋਬਾਈਲ ਵੈਂਸ ਦੇ ਅੰਦਰ ਮਸ਼ੀਨਰੀ ਫਿਟਡ ਨੇ ਉਹਨਾਂ ਦੇ ਵਿੱਚੋਂ ਮੈਮੋਗ੍ਰਾਫੀ ਮੇਨ ਟੈਸਟ ਲੇਡੀਜ਼ ਵਾਸਤੇ ਔਰ ਜੋ ਜੈਂਟਸ ਨੇ ਉਹਨਾਂ ਵਾਸਤੇ ਗੁਰਦੁੱਦਾ ਦਾ ਪੀਐਸਏ ਟੈਸਟ ਫ੍ਰੀ ਔਨ ਕੋਸਟ ਔਰਲ ਜਿਹੜੇ ਦੰਦਾਂ ਦੇ ਰਿਲੇਟਿਡ ਜਿੰਨੇ ਵੀ ਟ੍ਰੀਟਮੈਂਟਸ ਹੁੰਦੇ ਨੇ ਔਰ ਟੈਸਟਿੰਗ ਹੋਰ ਵੀ ਬਲੱਡ ਦੇ ਰਾਹੀਂ ਵੀ ਜੋ ਟੈਸਟ ਕੀਤੇ ਜਾ ਰਹੇ ਨੇ ਸੋ ਚਾਰੇ ਇਹਦੀ ਤਰੀਕੇ ਨਾਲ ਇਹ ਜਿਹੜੇ ਬਲੱਡ ਟੈਸਟਿੰਗ ਹੋ ਰਹੀ ਹੈ ਸੋ ਇਸ ਕਰਕੇ ਵੀ ਕੋਈ ਵੀ ਕਿਸੇ ਨੂੰ ਵੀ ਕਿਸੇ ਤਰੀਕੇ ਦਾ ਵੀ ਸਪਟਮਸ ਨਜ਼ਰ ਆਂਦਾ ਤੇ ਉਹਨੂੰ ਆਪਾਂ ਟਾਈਮ ਲੈਣ ਦੇ ਸਮਝ ਲਈਏ ਤੇ ਉਹਦੀ ਟਰੀਟਮੈਂਟ ਵਾਸਤੇ ਅੱਗੇ ਜਾਗਰੂਕ ਰਹੀਏ ਪ੍ਰਾਈਵੇਟ ਇਹ ਜਿਹੜੇ ਟੈਸਟ ਕਰਾਉਣੇ ਹੁੰਦੇ ਕਿੰਨੇ ਦਾ ਕੋਸਟ ਪ੍ਰਾਈਵੇਟ ਜਿਹੜਾ ਟੈਸਟ ਹੈ ਮੈਮੋਗ੍ਰਾਫੀ ਸਾਰੇ ਨੂੰ ਪਤਾ 3350 ਰੁਪਏ ਦਾ ਨੋਰਮਲ ਹਸਪੀਟਲ ਚ ਟੈਸਟ ਹੈ ਜਿਹੜਾ ਔਰਲ ਡੈਂਟਿਸਟਰੀ ਉਸ ਤੋਂ ਬਾਅਦ ਹੱਡੀਆਂ ਦਾ ਟੈਸਟ ਹੈ ਇਹਦੀ ਵੀ ਕੋਸਟ 1500 2000 ਐਵਰੇਜ ਚੱਲਦੀ ਹੁੰਦੀ ਆ ਆ ਮਜਾਰਾਂ ਦੇ ਵਿੱਚ ਸੋ ਅੱਜ ਫ੍ਰੀ ਆਨ ਕੋਸਟ ਨੇ ਸੋ ਇੱਕ ਬਹੁਤ ਵੱਡਾ ਯੋਗਦਾਨ ਜਿਹਦਾ ਵੀਰ ਜੀ ਨੇ ਗਿਆ ਕੁਲਵੰਤ ਸਿੰਘ ਧਾਲੇਵਾਲ ਜੀ ਦੀ ਟੀਮ ਦਾ ਥੈਂਕਸ ਕਰਦੇ ਆ ਉਹ ਸਾਨੂੰ ਸਮੇਂ-ਸਮੇਂ ਸਪੋਰਟ ਕਰਦੇ ਨੇ ਇਦਾਂ ਦੇ ਕੈਂਪ ਸਾਡੇ ਲਈ ਸੋਚਦੇ ਨੇ ਕਰਵਾਉਂਦੇ ਨੇ ਸੋ ਇੱਕ ਬਹੁਤ ਵੱਡਾ ਯੋਗਦਾਨ ਹੈ ਸਮਾਜ ਵਾਸਤੇ ਉਹਨਾਂ ਦਾ ਮੰਨੋ ਕੋਈ ਛੱਤੀ ਮਰੀਜ਼ ਆ ਜਾਂਦਾ ਤੇ ਉਹਦੀ ਮਦਦ ਕਿਸ ਤਰ੍ਹਾਂ ਕਰੋਗੇ ਐਨਜੀਓ ਦੇ ਤੌਰ ਤੇ ਹਾਂ ਐਨਜੀਓ ਦੇ ਤੌਰ ਤੇ ਜਿਸ ਤਰ੍ਹਾਂ ਉਹਨਾਂ ਦਾ ਹੁਣ ਜਿੱਦਾਂ ਸਾਡੇ ਕੋਲ ਡਾਟਾ ਵਗੈਰਾ ਐਡ ਆਨ ਹੋ ਜਾਂਦਾ ਹੈ ਤੇ ਜੋ ਵੀ ਸਰਕਾਰੀ ਸਕੀਮਸ ਨੇ ਜੋ ਅਵੇਲੇਬਲ ਨੇ ਚਾਹੇ ਉਹ ਸੈਂਟਰਲ ਗਵਰਨਮੈਂਟ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਉਹ ਉਹਨਾਂ ਨੂੰ ਅਵੇਲੇਬਲ ਬਾਰੇ ਉਹਨਾਂ ਨੂੰ ਦੱਸਿਆ ਜਾਏਗਾ ਵੀ ਇਸ ਤਰੀਕੇ ਨਾਲ ਆਪਾਂ ਜਿਹੜਾ ਹੈ ਬੈਨੀਫਿਟ ਲੈ ਸਕਦੇ ਹਾਂ ਤੇ ਹੋਰ ਵੀ ਜੇ ਅਗਰ ਉਹ ਇਸ ਤਰੀਕੇ ਨਹੀਂ ਆਂਦਾ ਤੇ ਸੰਸਥਾ ਵੀ ਆਪਣੇ ਵੱਲੋਂ ਉਹਨੂੰ ਸਹਿਯੋਗ ਕਰਦੀ ਹੈ ਵੀ ਅਗਰ ਤੁਹਾਡੇ ਕੋਲ ਹੋਰ ਵੀ ਚੀਜ਼ਾਂ ਦੇ ਟਰੀਟਮੈਂਟ ਜੋ ਸਾਡੇ ਕੋਲ ਆਪਣੇ ਕੋਲ ਵੀ ਇੱਥੇ ਇਲੈਕਟ੍ਰੋ ਹੋਮੋਪੈਥਿਕ ਤੇ 3U ਐਸੀ ਟੈਸਟਿੰਗ ਕਰਨ ਤੋਂ ਬਾਅਦ ਜੋ ਟਰੀਟਮੈਂਟ ਫ੍ਰੀ ਉਨਕੋਸ ਦੇਵਾਂਗੇ ਕਿੰਨੇ ਜਿਹੜਾ ਇਲਾਜ ਚੱਲ ਰਿਹਾ ਇਸ ਹਸਪਤਾਲ ਦੇ ਵਿੱਚ ਕਿੰਨੇ 113 ਰੁਪਏ ਦੇ ਵਿੱਚ ਐਕਸਟਰਾ ਜਿਹੜਾ ਹਾਂ ਹਾਂਜੀ ਬਾਕੀ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਤੁਸੀਂ ਆਪਾਂ ਸਾਰੇ ਪੁਰਾਣੇ ਸਾਥੀ ਨੇ ਵੀ ਜਿਸ ਤਰ੍ਹਾਂ ਆਪਾਂ ਇੱਥੇ ਲੈਬੋਰੀਟਰੀ ਬਣਾਈ ਹੋਈ ਹੈ ਲੈਬੋਰੀਟਰੀ ਦੇ ਵਿੱਚ ਜੋ ਟੈਸਟ ਹੋ ਰਹੇ ਨੇ ਬਾਜ਼ਾਰ ਨਾਲੋਂ 1/3 ਰੇਟਸ ਤੇ ਹੋਰ ਹੁਣ ਅੱਜ ਤੋਂ ਬਾਅਦ ਅਸੀਂ ਨਵਾਂ ਉਪਰਾਲਾ ਸ਼ੁਰੂ ਕਰਨ ਜਾ ਰਹੇ ਹਾਂ ਇੱਕ 슈ਗਰ ਦਾ ਤੇ ਪਲੱਸ ਯੂਰੀਨ ਦਾ ਟੈਸਟ ਆ ਫ੍ਰੀ ਔਨ ਕਾਸਟ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਤੋਂ ਬਾਅਦ ਉਹਦੀ ਕੋਈ ਕੋਸਟ ਨਹੀਂ ਲਿੱਤੀ ਜਾਏਗੀ ਜਿੰਨੇ ਵੀ 슈ਗਰ ਦੇ ਯੂਰੀਨ ਦੇ ਟੈਸਟ ਹੋਣਗੇ ਫ੍ਰੀ ਔਨ ਕਾਸਟ ਸ਼ੁਰੂ ਕਰ ਦਿੱਤੇ ਜਾਣਗੇ ਤੇ ਉਸ ਤੋਂ ਇਲਾਵਾ ਜਿਹੜੇ ਟੈਸਟ ਹੋ ਰਹੇ ਨੇ ਜਿਹੜੇ ਬੇਸਿਕ ਟੈਸਟ ਨੇ ਚਾਹੇ ਉਹ ਲੀਵਰ ਦੇ ਨੇ ਚਾਹੇ ਉਹ ਸਾਡੇ ਹੋਰ ਤਰ੍ਹਾਂ ਦੇ ਟੈਸਟ ਨੇ ਉਹਨਾਂ ਦੇ ਵੀ ਅਸੀਂ ਕਾਫੀ ਰਾਏਤ ਦੇ ਜਾਈ ਰਹੇ ਹਾਂ ਸਿੱਖ ਗੱਲ ਜੀ ਸਾਰਿਆਂ ਨੂੰ ਇਸ ਕੈਂਪੇ ਵਿੱਚ ਹੁਣ ਤੱਕ 200 ਪਲੱਸ ਜਿਹੜੇ ਆ ਚੁੱਕੇ ਆ ਤੇ ਸਾਨੂੰ ਉਮੀਦ ਹੈ 500 ਪਲੱਸ ਸ਼ਾਮ ਤੱਕ ਹੋ ਜਾਂਦੇ ਨੇ ਇਤਨਾ ਦਾ ਸਹਿਯੋਗ ਦਿੱਤਾ ਜਾ ਰਿਹਾ ਹੁਜੇ ਇਤਨੇ ਇਲਾਜ ਕਰਾਉਣਾ ਪੀ ਦੇ ਵਿੱਚ ਤੇ ਬਿਲਕੁਲ ਜੀ ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਦੱਸਿਆ ਜਿਹੜਾ ਲਾਈਫਲਾਈਨ ਫਾਊਂਡੇਸ਼ਨ ਦਾ ਹੈਲਥ ਕੇਅਰ ਸੈਂਟਰ ਹੈ ਇੰਡਸਟਰੀਅਲ ਹੱਬ ਦੇ ਵਿੱਚ ਹੈਗਾ ਤੇ ਸਾਡੀ ਜਿਹੜੀ ਇੰਡਸਟਰੀ ਦੀ ਬੈਕਬੋਨ ਹੈ ਉਹ ਲੇਬਰ ਹੈ ਲੇਬਰ ਸਾਨੂੰ ਪਤਾ ਹੈ ਥੋੜਾ ਜਿਹਾ ਪਿਛੋਂ ਆਂਦੇ ਆ ਤੇ ਬੀੜੀ ਜਿਹਦਾ ਗੁਟਕਾ ਤੰਬਾਕੂ ਦੇ ਆਦੀ ਜਿਆਦਾ ਹੋ ਚੁੱਕੇ ਆ ਉਹਨਾਂ ਨੂੰ ਅਵੇਰਨੈਸ ਵੀ ਉੱਥੇ ਪੂਰੀ ਕੀਤੀ ਜਾ ਰਹੀ ਹੈ ਜਿਹੜੇ ਬੁੱਢੇ ਦਿਹਾੜ ਦੇ ਨਜ਼ਦੀਕੀ ਹੋ ਰਹੇ ਨੇ ਉਹ ਵੀ ਵੱਧ ਤੋਂ ਵੱਧ ਇੱਥੇ ਪਾਰਟਿਸਪੇਟ ਕਰ ਰਹੀ ਹੈ ਤੇ ਮਨ ਲੋ ਕੈਂਸਰ ਤੋਂ ਕਿੱਦਾਂ ਫ੍ਰੀ ਹੋਣਾ ਹੈ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਜੀ ਜੇ ਕੋਣ ਪਾਣੀ ਸ਼ੋਤੇਗਾ ਤੇ ਕੈਂਸਰ ਵਰਗੀ ਬਿਮਾਰੀ ਨਹੀਂ ਹੋਊਗੀ ਦੇਖਣਾ ਤੁਸੀਂ ਬੁੱਟੇ ਵੀ ਲਾਉਣੇ ਆਂ ਸਾਲ ਇਸ ਵਾਰ ਮੌਨਸੂਨ ਦੇ ਸੀਜ਼ਨ 'ਚ ਕੀ ਉਗਾਣਾ ਬਿਲਕੁਲ ਜੀ ਜਿਹੜੇ ਅਸੀਂ ਤੁਸੀਂ ਲਾਸਟ ਇਅਰ ਅਸੀਂ ਬੁੱਢੇ ਦਿਹਾੜ ਤੇ ਅਸੀਂ ਲਾਇਏ ਸੀ ਤੇ ਹੁਣ ਉਹਨੂੰ ਬੁੱਢੇ ਦਰਿਆ ਨੂੰ ਪੂਰਾ ਪੁਲੀ ਤੱਕ ਅਸੀਂ ਉਹਨੂੰ ਕਵਰ ਕਰ ਰਹੇ ਆ ਬਹੁਤ ਜਲਦੀ ਮੱਲ ਇਸ ਮੇਂ ਦੇ ਆਖਰ ਵਿੱਚ ਹੀ ਆਸੀ ਨੂੰ ਅਗਲਾ ਕੈਂਪ ਜਿਹੜਾ ਸਾਡਾ ਉੱਥੇ ਲੱਗ ਰਿਹਾ ਜੀ ਲੋਕਾਂ ਨੂੰ ਵੀ ਅਪੀਲ ਕਰਦੇ ਕਿ ਮਾਨਵਤਾ ਦੀ ਸ਼ੁੱਧਤਾ ਦੇ ਲਈ ਉਹ ਵੀ ਅੱਗੇ ਆ ਬਿਲਕੁਲ ਜੀ ਲੋਕਾਂ ਦੇ ਸਹਿਯੋਗ ਦੇ ਬਿਨਾ ਕੁਝ ਵੀ ਨਹੀਂ ਹੋਣਾ ਜੀ ਇਕੱਲੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਆ ਲੋਕ ਜੁੜ ਰਹੇ ਆ ਸਮਾਜ ਜਾਗਰੂਕ ਹੋ ਰਿਹਾ ਬਹੁਤ ਖੁਸ਼ੀ ਦੀ ਗੱਲ ਹੈ ਜੀ ਆਓ ਜੀ ਇਹ ਪ੍ਰੋਜੈਕਟ ਹੈ ਨਾ ਜੀ ਐਸਪੀ ਕਾਰਡ ਇੱਕ ਬੜੀ ਵੱਡੀ ਮੋਹਮ ਚਲਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਅਸੀਂ 200 ਕੈਂਪ ਲਾ ਰਹੇ ਆ ਉਸੀ ਲੜੀ ਤਹਿਤ ਜਿਹੜਾ ਲੁਧਿਆਣੇ ਦੇ ਵੱਖ-ਵੱਖ ਜਿਹੜੇ ਐਨ ਜੀਓਜ਼ ਹੈਗੇ ਜਿਵੇਂ ਲਾਈਫਲਾਈਨ ਹੈ ਹੋਰ ਵੀ ਕਈ ਜਨਾਂ ਦੇ ਐਨ ਜੀਓਜ਼ ਇਕੱਠੇ ਕੋ ਸਪੋਰਟ ਲਈ ਆ ਸੀ ਕਿ ਅੱਜ ਜਿਹੜਾ ਲਾਈਫਲਾਈਨ ਦੇ ਸੈਂਟਰ 'ਚ ਕੈਂਪ ਲੱਗਿਆ ਵਰਲਡ ਕੈਂਸਰ ਫੀਅਰ ਤੇ ਇਸ ਦੇ ਘਾਟ ਜੁਆਇਨ ਵਾਟਰ ਕਰ ਰਹੀ ਹੈ ਔਰ ਨਾਲ ਲਾਇਬ੍ਰੇਰੀ ਫਾਊਂਡੇਸ਼ਨ ਸਾਡੀ ਪਾਰਟਨਰ ਬੜੇ ਲੰਬੇ ਟਾਈਮ ਤੋਂ ਜਿਹੜਾ 10 ਸਾਲ ਤੋਂ ਲਗਾਤਾਰ ਸਾਨੂੰ ਸਪੋਰਟ ਕਰ ਰਹੀ ਹੈ ਇਹਦੇ ਤੇ ਅਸੀਂ ਉਹਨਾਂ ਸਹਿਯੋਗ ਨਾਲ ਕੈਂਪ ਲੱਗਿਆ ਹੁਣ ਤੱਕ ਅਪਰੋਕਸੀਮੇਟ ਕੋਈ 300 ਦੇ ਕਰੀਬ ਲੋਕ ਪਹੁੰਚ ਚੁੱਕੇ ਆ ਉਪਰਾਲਾ ਸਾਡਾ ਹੈਗਾ ਕਿ ਮੈ ਮੈਮੋਗ੍ਰਾਫੀ ਵੈਣ ਹੈ ਲੈਬਾਰਟਰੀ ਵੈਣ ਹੈਗੀ ਹੈ ਛਾਤੀ ਦੇ ਕੈਂਸਰ ਦੇ ਕੰਮ ਕਰ ਰਹੇ ਆ ਬੱਚੇਦਾਨੀ ਦਾ ਹੈਗਾ ਹੈ ਮੂਹ ਦਾ ਹੈ ਗਲੇ ਦਾ ਗਟੂਦਾਂ ਦਾ ਹੈ ਹੱਡੀਆਂ ਦਾ ਹੈ ਅੱਖਾਂ ਦੀ ਜਾਂਚ ਕਰ ਰਹੇ ਆ ਸ਼ੂਗਰ ਹੈ ਬਲੱਡ ਪ੍ਰੈਸ਼ਰ ਹੈ ਜਨਰਲ ਦਵਾਈਆਂ ਦੇ ਰਹੇ ਆ ਲਿਟਰੇਚਰ ਵੰਡ ਰਹੇ ਆ 1 ਟੂ 1 ਕਾਉਂਸਲਿੰਗ ਹੈਗੀ ਆ ਤੰਦਰੁਸਤ ਲੋਕਾਂ ਦੀ ਜਾਂਚ ਕਰ ਰਹੇ ਆ ਮਕਸਦ ਹੈ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜੀਏ ਤਾਂ ਕਿ ਬਿਮਾਰੀ ਵਧੇ ਨਾ ਇਹਦਾ ਛੇਤੀ ਇਲਾਜ ਹੋ ਜਾਵੇ ਕੇ ਇਲਾਜ ਨਾਲੋਂ ਪਰਹੇਜ਼ ਚੰਗਾ ਪਰਹੇਜ਼ ਚੰਗਾ ਜੋ ਸੀ ਜੀ ਤੇ ਕੰਮ ਕਰਦੇ ਆ